ਸੋ ਸਾਰੀ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ ਲੈ ਕੇ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ ਜੀ, ਸ਼ਹਿਰ ਮੋਰਿੰਡਾ ਵਿਖੇ ਜੀ। ਤੇ ਸੰਗਤ ਜੀ, ਅਖੀਰ ਤੱਕ ਵੀਡੀਓ ਦੇ ਵਿੱਚ ਲਾਜ਼ਮੀ ਬਣੇ ਰਹਿਣਾ ਜੀ। ਤੇ ਚਲੋ ਚੱਲਦੇ ਹਾਂ ਜੀ। ਸੰਗਤ ਜੀ, ਬਹੁਤ ਹੀ ਭੀੜੇ ਬਾਜ਼ਾਰਾਂ ਦੇ ਵਿੱਚ ਦੀ ਹੁੰਦੇ ਹੋਏ ਅਖੀਰ ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ ਪਹੁੰਚ ਚੁੱਕੇ ਹਾਂ ਜੀ। ਤੇ ਚਲੋ ਆਓ ਚੱਲਦੇ ਹਾਂ ਤੇ ਜੋ ਵੀ ਇਸ ਸਥਾਨ ਦਾ ਇਤਿਹਾਸ ਹੋਵੇਗਾ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ। ਸਾਹਮਣੇ ਬੋਰਡ ਵੀ ਲੱਗਿਆ ਹਨਾ, ਪੁਰਾਤਨ ਅਸਥਾਨ ਸੇਵਾ ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ। ਵਾਹਿਗੁਰੂ ਜੀ। ਬਹੁਤ ਭੀੜਾ ਬਾਜ਼ਾਰ ਆ ਸੰਗਤ ਜੀ, ਤੇ ਇਦਾਂ ਬਾਜ਼ਾਰਾਂ ਦੇ ਵਿੱਚ ਦੀ ਹੁੰਦੇ ਹੋਏ ਕਾਫੀ ਗਲੀਆਂ ਭੀੜੀਆਂ ਨੇ ਤੇ ਅੰਦਰ ਤਾਂ ਇੱਥੇ ਦਾ ਸਥਾਨ ਤੇ ਦਾ ਮਤਲਬ ਹੈ ਇੱਥੇ ਗੱਡੀ ਖੜਾਉਣ ਦੇ ਲਈ ਪਾਰਕਿੰਗ। ਤੇ ਜਦੋਂ ਵੀ ਤੁਸੀਂ ਇਸ ਸਥਾਨ ਤੇ ਆਓ ਤਾਂ ਤੁਸੀਂ ਬੇਫਿਕਰ ਹੋ ਕੇ ਗੱਡੀ ਅੱਗੇ ਤੱਕ ਲੈ ਕੇ ਆਉਣਾ, ਕਿਉਂਕਿ ਇੱਥੇ ਪਾਰਕਿੰਗ ਦਾ ਵਧੀਆ ਸਥਾਨ ਬਣਿਆ ਹੋਇਆ ਪਾਰਕਿੰਗ ਦੇ ਲਈ ਗੱਡੀਆਂ ਵਾਸਤੇ। ਵਾਹਿਗੁਰੂ ਜੀ। ਸੜਕ ਤੋਂ ਕੋਈ ਸੰਗਤ ਜੀ ਪੰਦਰਾਂ ਜਾਂ ਅਠਾਰਾਂ ਫੁੱਟ ਇਹ ਨਾ ਉਚਾਈ ਦੇ ਉੱਪਰ ਬਣਿਆ ਹੋਇਆ ਸਥਾਨ। ਦੇਖੋ ਤੁਸੀਂ, ਸੜਕ ਸਾਹਮਣੇ ਉੱਪਰ ਨੂੰ ਜਾ ਰਹੀ ਹੈ, ਬਾਬਾ ਜੀ ਦਾ ਜ਼ੋਰ ਲੱਗ ਰਿਹਾ ਸਾਈਕਲ ਦਾ। ਧੱਕਾ ਲਾ ਚੱਲ ਕੇ, ਧੱਕਾ ਲਗਾ ਜਾ ਕੇ ਬਾਬਾ ਜੀ ਨੂੰ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਧਰ ਜੋੜਾ ਘਰ ਸੰਗਤ ਜੀ ਪਿੱਛੇ ਰਹਿ ਗਿਆ ਤੇ ਇੱਧਰ ਹੱਥ ਧੋਣ ਨੂੰ ਟੂਟੀਆਂ ਲੱਗੀਆਂ ਹੋਈਆਂ ਹਨ। ਬਹੁਤ ਸੋਹਣਾ ਸੰਗਤ ਜੀ, ਮਨ ਨੂੰ ਬਹੁਤ ਸਕੂਨ ਜਾ ਰਿਹਾ ਇੱਥੇ ਆ ਕੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਬਾ ਜੀ ਨੂੰ ਧੱਕਾ ਲਾਇਆ ਸੀ ਸਾਈਕਲ ਨੂੰ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਆਓ ਚਲੋ ਚੱਲਦੇ ਹਾਂ ਸੰਗਤ ਜੀ ਅੰਦਰ ਅਸਥਾਨ ਤੇ ਜਾ ਕੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਜੀ, ਵਾਹਿਗੁਰੂ ਜੀ। ਸੰਗਤ ਜੀ ਆਓ ਅੰਦਰ ਚੱਲਦੇ ਹਾਂ ਜੀ, ਦਰਬਾਰ ਸਾਹਿਬ ਦੇ ਅੰਦਰ ਚੱਲ ਕੇ ਜਾ ਕੇ ਮੱਥਾ ਟੇਕਦੇ ਹਾਂ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ ਜੀ। ਅਤੇ ਸੰਗਤ ਜੀ, ਇਹ ਇਸ ਪਵਿੱਤਰ ਸਥਾਨ ਦਾ ਇਤਿਹਾਸ ਲਿਖਿਆ ਹੋਇਆ ਹੈ ਤੇ ਤੁਸੀਂ ਇਸ ਨੂੰ ਸਕਰੀਨਸ਼ਾਟ ਲੈ ਕੇ ਲਾਜ਼ਮੀ ਪੜ੍ਹਨਾ ਜੀ। ਅਤੇ ਸੰਗਤ ਜੀ, ਇਸ ਦੇ ਪਿੱਛੇ ਹੀ ਤੁਹਾਨੂੰ ਅਸੀਂ ਬਾਅਦ ਦੇ ਵਿੱਚੋਂ ਦਿਖਾਵਾਂਗੇ ਉਹ ਪਵਿੱਤਰ ਨਿਸ਼ਾਨ ਸਾਹਿਬ ਜੋ ਕਿ ਪੁਰਾਤਨ ਹੈ, ਤਕਰੀਬਨ ਤਿੰਨ ਸੌ ਸਾਲ ਦੇ ਲਗਭਗ ਪੁਰਾਤਨ ਹੈ। ਵਾਹਿਗੁਰੂ ਜੀ। ਚਲੋ ਆਓ ਸੰਗਤ ਜੀ ਅੰਦਰ ਚੱਲਦੇ ਹਾਂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਉਸ ਪਵਿੱਤਰ ਕੋਠੜੀ ਦੇ, ਜਿੱਥੇ ਕਿ ਧੰਨ ਧੰਨ ਮਾਤਾ ਗੁਜਰ ਕੌਰ ਜੀ ਤੇ ਦੋਨੋਂ ਛੋਟੇ ਸਾਹਿਬਜ਼ਾਦਿਆਂ ਜੀ ਨੇ ਇੱਕ ਰਾਤ ਗੁਜ਼ਾਰੀ ਸੀ। ਵਾਹਿਗੁਰੂ ਜੀ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ ਜੀ ਮੋਰਿੰਡਾ। ਤੇ ਚਲੋ ਆਓ ਸੰਗਤ ਜੀ ਅੰਦਰ ਚੱਲਦੇ ਹਾਂ ਜੀ, ਤੇ ਅੰਦਰ ਚੱਲ ਕੇ ਜਾ ਕੇ ਤੁਹਾਨੂੰ ਇਸ ਕੋਠੜੀ ਦੇ ਦਰਸ਼ਨ ਕਰਵਾਉਂਦੇ ਹਾਂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਦਰਸ਼ਨ ਕਰੋ ਸੰਗਤ ਜੀ, ਉਹੀ ਹੈ ਇਹ, ਇਹ ਮਤਲਬ ਉਸ ਜ਼ਮਾਨੇ ਦੀ ਪੁਰਾਤਨ ਹੈ, ਤਕਰੀਬਨ ਤਿੰਨ ਸੌ ਇੱਕੀ ਸਾਲ ਹੋ ਗਏ ਨੇ ਅੱਜ, ਕਿਉਂਕਿ ਦੋ ਹਜ਼ਾਰ ਪੱਚੀ ਚੱਲ ਰਿਹਾ, ਸਤਾਰਾਂ ਸੌ ਚਾਰ ਦੇ ਵਿੱਚ ਇਸ ਸਥਾਨ ਤੇ ਮਾਤਾ ਗੁਜਰ ਕੌਰ ਜੀ ਤੇ ਦੋਨੋਂ ਛੋਟੇ ਸਾਹਿਬਜ਼ਾਦਿਆਂ ਜੀ ਨੇ ਇੱਥੇ ਇੱਕ ਰਾਤ ਗੁਜ਼ਾਰੀ ਸੀ। ਉਹੀ ਪੁਰਾਣੀਆਂ ਇੱਟਾਂ ਦੇਖੋ, ਕੋਈ ਸਰੀਆ ਨਹੀਂ ਸੰਗਤ ਜੀ, ਉੱਦਾਂ ਹੀ ਇੱਟਾਂ। ਬਹੁਤ ਵਧੀਆ ਗੱਲ ਹੈ ਵੀ ਇਸ ਦੇ ਉੱਪਰ ਕੋਈ ਪੱਥਰ ਨਹੀਂ ਚਾੜਿਆ ਗਿਆ ਜੀ, ਬਿਲਕੁਲ ਉਹੀ ਦਿੱਖ ਦਿੱਤੀ ਹੋਈ ਹੈ ਸੰਗਤ ਜੀ। ਛੋਟੀਆਂ ਛੋਟੀਆਂ ਇੱਟਾਂ ਦੀ ਦੇਖੋ ਗੇਟ ਵੀ ਜੋ ਹੈ ਬਣਾਇਆ ਹੋਇਆ ਨਾ, ਇਹ ਵੀ ਉਸੇ ਛੋਟੀਆਂ ਇੱਟਾਂ ਦਾ ਬਣਾਇਆ ਹੋਇਆ। ਅਤੇ ਦਰਬਾਰ ਸਾਹਿਬ ਹੈ ਜੋ, ਉਹ ਦਰਬਾਰ ਸਾਹਿਬ ਸਾਈਡ ਦੇ ਨਾਲ ਪੌੜੀਆਂ ਚੜ੍ਹਦੀਆਂ ਨੇ, ਪੌੜੀਆਂ ਚੜ੍ਹ ਕੇ ਜਾ ਕੇ ਉੱਪਰ ਪਹਿਲੀ ਮੰਜ਼ਿਲ ਤੇ ਹੈ ਦਰਬਾਰ ਸਾਹਿਬ। ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਸੰਗਤ ਜੀ, ਇਹ ਜੋ ਅਸੀਂ ਜਿੱਥੇ ਇਸ ਵਕਤ ਹੁਣ ਇਹ ਵੀਡੀਓ ਬਣਾ ਰਹੇ ਹਾਂ, ਇਹ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਹੈ।
ਇਹ ਅਸੀਂ ਪਿਛਲੀ ਸਾਈਡ ਆਏ ਹਾਂ ਤੇ ਜੋ ਉਹ ਕੋਤਵਾਲੀ ਹੈ, ਜੋ ਉਸ ਵਕਤ ਦੀ ਜੋ ਕੋਠੜੀ ਹੈ, ਉਹ ਤੋਂ ਅਸੀਂ ਪਹਿਲਾਂ ਦਰਸ਼ਨ ਕੀਤੇ, ਉਹ ਅੱਗੇ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇਸ ਸਥਾਨ ਤੇ ਜ਼ਰੂਰ ਆਉਣਾ ਸੰਗਤ ਜੀ। ਬਸ ਥੋੜ੍ਹੇ ਦਿਨ ਰਹਿ ਚੁੱਕੇ ਨੇ ਜੀ, ਪੋਹ ਦੇ ਮਹੀਨੇ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਸ਼ਹੀਦੀ ਦਿਹਾੜੇ ਆ ਰਹੇ ਨੇ, ਉਸ ਦੇ ਕਰਕੇ ਇੱਥੇ ਬਹੁਤ ਜ਼ਿਆਦਾ ਦੇਖੋ। ਅਤੇ ਸੰਗਤ ਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਪੁਰਾਤਨ ਅਤੇ ਪਵਿੱਤਰ ਨਿਸ਼ਾਨ ਸਾਹਿਬ ਜੀ ਦੇ। ਵਾਹਿਗੁਰੂ ਜੀ। ਸੰਗਤ ਜੀ, ਬਾਬਾ ਜੀ ਆਖ ਰਹੇ ਸੀ ਵੀ ਤਕਰੀਬਨ ਤਿੰਨ ਸੌ ਸਾਲ ਪੁਰਾਣਾ ਹੈ ਇਹ ਨਿਸ਼ਾਨ ਸਾਹਿਬ। ਵਾਹਿਗੁਰੂ ਜੀ, ਵਾਹਿਗੁਰੂ ਜੀ। ਧੰਨ ਭਾਗ ਸਾਡੇ ਜੀ ਇੱਥੇ ਆਉਣਾ ਹੋਇਆ, ਗੁਰੂ ਮਹਾਰਾਜ ਦੀ ਮਿਹਰ ਹੋਈ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਇਹ ਉਹੀ ਅਸਥਾਨ ਹੈ ਪਵਿੱਤਰ ਜਿੱਥੇ ਕਿ ਪਾਪੀ ਗੰਗੂ ਰਸੋਈਏ ਨੇ ਪਾਪੀ ਗੰਗੂ ਰਸੋਈਏ ਨੇ ਮੁਖਬਰੀ ਕੀਤੀ ਸੀ। ਮੁਖਬਰੀ ਮਤਲਬ ਸ਼ਿਕਾਇਤ ਕੀਤੀ ਸੀ ਜਾ ਕੇ, ਜੋ ਇੱਥੇ ਹਾਕਮ ਹੁੰਦੇ ਸੀ ਮੁਗਲਾਂ ਦੇ, ਜਾਨੀ ਖਾਨ ਅਤੇ ਮਾਨੀ ਖਾਨ, ਉਹਨਾਂ ਕੋਲ ਜਾ ਕੇ ਗੁਰੂ ਮਹਾਰਾਜ ਜੀ ਦੇ ਮਾਤਾ ਗੁਜਰ ਕੌਰ ਜੀ ਤੇ ਦੋਨੋਂ ਛੋਟੇ ਸਾਹਿਬਜ਼ਾਦਿਆਂ ਜੀ ਨੂੰ ਇੱਥੇ ਆ ਕੇ ਉਹਨਾਂ ਦੀ ਸ਼ਿਕਾਇਤ ਕੀਤੀ ਤੇ ਜਾਨੀ ਖਾਨ, ਮਾਨੀ ਖਾਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਦੋਨੋਂ ਸਾਹਿਬਜ਼ਾਦਿਆਂ ਜੀ ਨੂੰ ਇਸ ਸਥਾਨ ਤੇ ਲੈ ਕੇ ਆਏ ਸਨ, ਇਸ ਕੋਠੜੀ ਦੇ ਵਿੱਚ। ਇਸ ਕਰਕੇ ਦੋਨੋਂ ਛੋਟੇ ਸਾਹਿਬਜ਼ਾਦਿਆਂ ਜੀ ਅਤੇ ਮਾਤਾ ਗੁਜਰ ਕੌਰ ਜੀ ਨੇ ਇੱਕ ਰਾਤ ਗੁਜ਼ਾਰੀ ਸੀ ਜੀ। ਸੰਗਤ ਜੀ, ਇਹ ਇੱਥੋਂ ਦਾ ਇਤਿਹਾਸ ਹੈ। ਬਹੁਤ ਸੋਹਣੀ ਇਮਾਰਤ ਹੈ ਬਣੀ ਹੋਈ। ਸੰਗਤ ਜੀ, ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇਹਨਾਂ ਪਵਿੱਤਰ ਸਥਾਨਾਂ ਤੇ ਜ਼ਰੂਰ ਆਇਆ ਕਰੋ ਸੰਗਤ ਜੀ। ਬਹੁਤ ਸੋਹਣੇ ਸਥਾਨ ਨੇ ਇਹ। ਇਸ ਸਥਾਨ ਤੇ ਜੋ ਲੰਗਰ ਹਾਲ ਦੀ ਇਮਾਰਤ ਹੈ, ਨਵੀਂ ਬਣੀ ਹੈ, ਹਜੇ ਇਸ ਦੀ ਮਤਲਬ ਤਿਆਰੀ ਹੋਣੀ ਹੈ, ਲਪਾਈ ਹੋਣੀ ਹੈ, ਪੱਥਰ ਵਗੈਰਾ ਇੱਥੇ ਜੋ ਵੀ ਹੈ ਉਹ ਲੱਗਣੇ ਹਨ, ਤਿਆਰੀਆਂ ਹੋਣੀਆਂ ਹਨ। ਤੁਸੀਂ ਸੰਗਤ ਜੀ ਜ਼ਰੂਰ ਆਉਣਾ ਸੰਗਤ ਜੀ, ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਜੀ। ਅਤੇ ਸੰਗਤ ਜੀ, ਹੁਣ ਮੈਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗਿਆ ਹਾਂ। ਵੀਡੀਓ ਦੇ ਵਿੱਚ ਅਗਰ ਕੋਈ ਲਫ਼ਜ਼ ਮੇਰੇ ਤੋਂ ਗਲਤ ਬੋਲੇ ਗਏ ਹੋਣ ਤਾਂ ਦਾਸ ਨੂੰ ਮਾਫ ਕਰਨਾ ਜੀ। ਵੀਡੀਓ ਨੂੰ ਲਾਈਕ ਕਰਨਾ, ਸਾਡੇ ਚੈਨਲ Sikhism ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਤੇ ਸੰਗਤ ਜੀ, ਹੋਰ ਇਸੇ ਤਰ੍ਹਾਂ ਦੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਫਿਰ ਮੈਂ ਬੇਨਤੀ ਕਰਦਾ ਕਿ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।